ਡਾਕਟਰਾਂ ਦੀ ਸਵੇਰੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ। ਗਿਆਰਾਂ ਸਤੰਬਰ ਨੂੰ ਡਾਕਟਰਾਂ ਦੀ ਸਰਕਾਰ ਨਾਲ ਮੀਟਿੰਗ ਹੈ ਤੇ ਮੀਟਿੰਗ ਤੋਂ ਬਾਅਦ ਡਾਕਟਰ ਅਗਲਾ ਫੈਸਲਾ ਲੈਣਗੇ। ਦੋ ਹਜ਼ਾਰ ਇੱਕੀ ਤੋਂ ਏਸੀਪੀ ਸਕੀਮ ਜੋ ਹੈ ਰੁਕੀ ਹੋਈ ਹੈ ਤੇ ਇਸ ਨੂੰ ਬਹਾਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ, ਤੇ ਉੱਥੇ ਹੀ ਜੋ ਡਿਸਪੈਂਸਰੀਆਂ ਦੇ ਵਿੱਚ ਡਾਕਟਰ ਨੇ ਉਹ ਅੱਜ ਹੜਤਾਲ ਤੇ ਨੇ ਤੇ ਇਹ ਹੜਤਾਲ ਕਈ ਪੜਾਵਾਂ ਦੇ ਵਿੱਚ ਹੋਵੇਗੀ ਜੇਕਰ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਤਾਂ ਇੱਥੇ ਦੱਸਦੇ ਤਿੰਨ ਦਿਨਾਂ ਲਈ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਓਪੀਡੀਜ਼ ਚੱਲਣਗੀਆਂ, ਐਮਰਜੈਂਸੀ ਸੇਵਾਵਾਂ ਆਮ ਵਾਂਗ ਜਾਰੀ ਰਹਿਣਗੀਆਂ। ਤੇ ਅੱਜ ਦਾ ਜੋ ਸਮਾਂ ਓਪੀਡੀ ਦਾ ਉਹ ਗਿਆਰਾਂ ਵਜੇ ਦਾ, ਪਹਿਲਾਂ ਅੱਠ ਵਜੇ ਜੋ ਸ਼ੁਰੂ ਹੋ ਜਾਂਦਾ ਸੀ। ਤੇ ਇਸ ਸਮੇਂ ਆਸ਼ੂ ਜੁੜ ਗਏ ਨੇ, ਮੋਹਾਲੀ ਵਿੱਚ ਇਸ ਸਮੇਂ ਮੌਜੂਦ ਨੇ, ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਨੇ। ਆਸ਼ੂ, ਓਵਰ ਟੂ you.
ਆ ਬਿਲਕੁਲ ਅਨਿਲ, ਇਸ ਵਕਤ ਛੇ ਫੇਜ਼ ਦੇ ਹਸਪਤਾਲ ਦੇ ਵਿੱਚ ਮੌਜੂਦ ਹੈ, ਜਿਹੜਾ Punjab ਦੇ ਸਭ ਤੋਂ ਵੱਡੇ ਹਸਪਤਾਲਾਂ ਦੇ ਵਿੱਚੋਂ ਇੱਕ ਆਉਂਦਾ, ਕਿਉਂਕਿ ਮੈਡੀਕਲ ਕਾਲਜ ਵੀ ਇੱਥੇ ਹੈਗਾ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ ਬੇਸ਼ੱਕ ਆ ਚੁੱਕੇ, ਕਈ ਜਗ੍ਹਾ ਤੇ ਡਾਕਟਰ ਬੈਠੇ ਹੈਗੇ ਆ, ਪਰ ਓਪੀਡੀ ਸੇਵਾਵਾਂ ਬਿਲਕੁਲ ਨਹੀਂ ਚੱਲ ਰਹੀਆਂ, ਸਿਰਫ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ। ਅੱਜ ਕੋਈ ਇਲੈਕਟਿਵ ਸਰਜਰੀ ਨਹੀਂ ਹੋਊਗੀ। ਏਸੀਪੀ ਸਕੀਮ ਨੂੰ ਲੈ ਕੇ Punjab ਭਰ ਦੇ ਵਿੱਚ ਡਾਕਟਰ ਹੜਤਾਲ ਦੇ ਵਿੱਚ ਨੇ। ਦੱਸਿਆ ਜਾ ਰਿਹਾ ਕਿ ਚਾਰ ਸਾਲ, ਨੌਂ ਸਾਲ ਤੇ ਚੌਦਾਂ ਸਾਲ ਸਾਲ ਬਾਅਦ ਡਾਕਟਰਾਂ ਦਾ ਜਿਹੜਾ ਸਕੇਲ ਹੈ ਉਸ ਦੇ ਵਿੱਚ ਵਾਧਾ ਕੀਤਾ ਜਾਂਦਾ ਸੀ, ਤਾਂ Punjab ਸਰਕਾਰ ਨੇ ਉਸ ਉੱਪਰ ਰੋਕ ਲਗਾ ਦਿੱਤੀ ਸੀ। ਤਕਰੀਬਨ ਨਾਲ ਦੇ ਸੂਬਿਆਂ ਦੇ ਜਿਹੜੇ ਨਾਲ ਲੱਗਦੇ Haryana ਦਾ ਜ਼ਿਕਰ ਕਰੀਏ, ਪੰਜਾਹ ਹਜ਼ਾਰ ਰੁਪਏ, ਜੇਕਰ ਮੋਟਾ-ਮੋਟਾ ਆਸਾਨ ਤਰੀਕੇ ਨਾਲ ਜਿਵੇਂ ਡਾਕਟਰ ਦੱਸਦੇ ਆ, ਤਾਂ ਪੰਜਾਹ ਹਜ਼ਾਰ ਰੁਪਏ ਦਾ ਕਹਿੰਦੇ ਪੇ ਸਕੇਲ ਦਾ ਫਰਕ ਪੈ ਜਾਂਦਾ। ਉਸੇ ਚੀਜ਼ ਨੂੰ ਲੈ ਕੇ Punjab ਸਰਕਾਰ ਦੇ ਵਿਰੁੱਧ ਇਹ ਰੋਸ ਮੁਜ਼ਾਹਰਾ ਡਾਕਟਰਾਂ ਦਾ ਨਜ਼ਰ ਆ ਰਿਹਾ। ਤਾਂ ਡਾਕਟਰ ਗਿਆਰਾਂ ਵਜੇ ਹੀ ਆਪਣੀਆਂ ਇੱਥੇ ਸੀਟਾਂ ਤੇ ਆਉਣਗੇ। ਹਾਲਾਂਕਿ ਜੇਕਰ ਕਿਸੇ ਨੂੰ ਤਰੀਕ ਮਿਲੀ ਹੋਈ ਹੈ, ਉਹ ਆਪਾਂ ਕੀ ਆਪਰੇਸ਼ਨ ਦੀ ਤਰੀਕ ਮਿਲੀ, ਗੱਲਬਾਤ ਵੀ ਕਰ ਲਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਕਲੌਲੀ ਤੋਂ ਆਏ, ਬਨੂੜ।
ਤੁਹਾਨੂੰ ਤੁਹਾਡੀ ਪਰਚੀ ਕੱਟੀ ਗਈ?
ਪਰਚੀ ਕੱਟੀ ਪਰਸੋਂ ਹੀ, ਅੱਜ ਵੀ ਆਏ ਵੇ।
ਅੱਛਾ, ਕੀ ਦਿਖਾਉਣਾ ਕੀ ਹੈ ਤੁਸੀਂ?
ਇਹ ਕੱਚ ਆਪਰੇਸ਼ਨ ਹੈ ਮਤਲਬ।
ਅੱਛਾ, ਆਪਰੇਸ਼ਨ ਹੋਣਾ।
ਹਾਂ।
ਅੱਜ ਦੀ ਤਰੀਕ ਮਿਲੀ ਸੀ ਤੁਹਾਨੂੰ?
ਤਰੀਕ ਮਿਲੀ ਵੀ ਕੋਈ ਨਹੀਂ ਪੁੱਛ ਰਿਹਾ।
ਡਾਕਟਰ ਹੜਤਾਲ ਤੇ ਅੱਜ ਤਾਂ ਫਿਰ ਹੋਣੇ ਨਹੀਂ ਆਪਰੇਸ਼ਨ ਹੁਣ।
ਨਾ ਤਾਂ ਪਰਚੀ ਇਹ ਫਾਈਲ ਦੇਖ ਲਈ।
ਹਾਂਜੀ,
ग्यारह बजे आएंगे ਕਹਿੰਦੇ।
ਗਿਆਰਾਂ ਵਜੇ ਕਹਿ ਰਹੀ ਆਵੇਂਗੇ।
ਅੱਛਾ, ਗਿਆਰਾਂ ਵਜੇ ਆਉਣੀ, ਦੇਖਣਗੇ ਡਾਕਟਰ ਗਿਆਰਾਂ ਵਜੇ?
ਹਾਂਜੀ।
ਤੇ ਆਪਰੇਸ਼ਨ ਤਾਂ ਅੱਜ ਹੋਣਾ ਹੀ ਨਹੀਂਗਾ।
ਨਹੀਂ ਹੋਣਾ।
ਟੈਸਟ ਹੋਣੇ ਆ ਇਹਦਾ।
ਅੱਛਾ, ਟੈਸਟ ਹੋਣੇ ਆ।
ਹਾਂ।
ਕਹਿੰਦੇ ਹੋ ਜਾਣਗੇ ਟੈਸਟ ਅੱਜ?
ਕੋਈ ਪਤਾ ਨਹੀਂ, ਕਿਆ ਪਤਾ ਕਹਿ ਸਕਾਂ,
ਨਹੀਂ ਪਤਾ ਹੈ ਨਾ।
ਕੋਈ ਪਤਾ ਨਹੀਂ।
ਤੁਸੀਂ ਕਿੱਥੋਂ ਆਏ ਹੋ ਜੀ?
बड़ माजरा से है जी, ये फोड़ा हो गया है इसको।
ਅੱਛਾ, ਆ ਪੈਰ ਤੇ?
हाँ जी, हाँ जी।
ਤੇ ਅੱਜ ਇਸ ਨੂੰ ਕੀ ਦਿਖਾਣਾ ਹੈ?
हाँ जी, दिखाना भी है, पट्टी भी कराना है इसका।
ਅੱਛਾ, ਪੱਟੀ ਵੀ ਕਰਾਉਣੀ ਹੈ।
हाँ जी, और सोमवार को बोले कि सोमवार
ਤੇ ਕੀ ਕਹਿੰਦੇ ਫਿਰ ਡਾਕਟਰ, ਗੱਲ ਕੀਤੀ ਕਿ ਕਦੋਂ ਆਉਣ?
बोले ग्यारह बजे बोल रहे थे।
ਗਿਆਰਾਂ ਵਜੇ ਹੋ ਜਾਊਗਾ?
ग्यारह बजे तक आएंगे, पता नहीं आएंगे कि नहीं आएंगे, अब तो उन लोग को मर्जी। ग्यारह बजे सुन रहे हैं कि ग्यारह बजे खुलेगा।
बाकी देखिए आपकी मर्जी।
ਹਾਂਜੀ, ਤੁਸੀਂ ਅ, ਕਿੱਥੋਂ ਆਏ ਹੋ ਜੀ?
ਦੇਵੀ ਨਗਰ ਤੇ ਆਏ, ਦੇਵੀ ਨਗਰ ਤੇ ਆਏ ਜੀ।
ਹਾਂਜੀ, ਦੇਵੀ ਨਗਰ ਤੋਂ। ਤੇ ਕੀ ਅ, ਗੋਡਾ ਦਿਖਾਣਾ ਸੀ?
ਗੋਡਾ ਦਿਖਾਣਾ ਹੈ।
ਦੇਖ ਰਹੇ ਡਾਕਟਰ ਕਿ ਨਹੀਂ?
ਨਾ ਜੀ, ਪਹਿਲੀ ਵਾਰੀ ਆਏ ਆ।
ਪਹਿਲੀ ਵਾਰ ਆਏ ਹੋ। ਪਰਚੀ ਬਣ ਗਈ?
ਬਣੀ ਨਹੀਂ ਹਲੇ, ਬਾਹਰ ਗਏ ਵੇ ਆ।
ਨਹੀਂ ਬਣ ਗਈ। ਕੀ ਕਹਿੰਦੇ ਆ?
ਪਤਾ ਨਹੀਂ ਜੀ, ਆਦਮੀ ਗਏ ਵੇ ਆ ਗਏ।
ਬਿਲਕੁਲ ਆਸ਼ੂ, ਉਮੀਦ ਟੁੱਟਦੀ ਹੋਈ ਇਹਨਾਂ ਦੀ ਨਜ਼ਰ ਆ ਰਹੀ ਹੈ। ਤੁਸੀਂ ਗੱਲਬਾਤ ਜਾਰੀ ਰੱਖੋ। ਇਸ ਸਮੇਂ ਲੁਧਿਆਣਾ ਦਾ ਅਸੀਂ ਰੁਖ ਕਰਾਂਗੇ। ਲੁਧਿਆਣਾ ਵਿੱਚ ਸਾਡੇ ਸਹਿਯੋਗੀ ਰਾਜਵਿੰਦਰ ਮੌਜੂਦ ਨੇ। ਆਸ਼ੂ, ਤੁਸੀਂ ਤਸਵੀਰਾਂ ਵਿਖਾਉਂਦੇ ਰਹੋ ਜੋ ਮਰੀਜ਼ ਇੰਤਜ਼ਾਰ ਕਰ ਰਹੇ ਨੇ। ਤੇ ਰਾਜਵਿੰਦਰ, ਲੁਧਿਆਣਾ ਵਿੱਚ ਹਸਪਤਾਲ ਤੋਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਦਿੱਕਤਾਂ ਲੋਕਾਂ ਸਾਹਮਣੇ ਆ ਰਹੀਆਂ ਨੇ?
ਜੀ ਬਿਲਕੁਲ ਨੀਲਮ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਨੇ ਵੀ ਦੱਸਿਆ ਕਿ ਅਸੀਂ ਕਹਿ ਸਕਦੇ ਹਾਂ ਪੂਰੇ Punjab ਭਰ ਦੇ ਵਿੱਚ ਜੋ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਮਰੀਜ਼ ਪਹੁੰਚਣਗੇ, ਉਹਨਾਂ ਨੂੰ ਅੱਜ ਵੱਡੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਰਕਾਰੀ ਡਾਕਟਰ ਜੋ ਨੇ ਹੜਤਾਲ ਤੇ ਨੇ। ਅਸੀਂ ਕਹਿ ਸਕਦੇ ਹਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਦੇ ਗਿਆਰਾਂ ਵਜੇ ਤੱਕ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਹੜਤਾਲ ਤੇ ਰਹਿਣਗੇ ਡਾਕਟਰ, ਕਿਤੇ ਨਾ ਕਿਤੇ ਤਿੰਨ ਦਿਨਾਂ ਵਾਸਤੇ ਜਿਹੜੀ ਹੜਤਾਲ ਹੈ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਜੋ ਮਰੀਜ਼ਾਂ ਨੂੰ ਨਹੀਂ ਪਤਾ, ਜਿਹੜੇ ਪਹੁੰਚ ਰਹੇ ਨੇ ਇੱਥੇ, ਕਿਤੇ ਨਾ ਕਿਤੇ ਉਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਢਾਈ ਤੋਂ ਤਿੰਨ ਘੰਟੇ ਜਿਹੜਾ ਉਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ। ਤੁਸੀਂ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੋਰਡ ਜਿਹੜੇ ਨੇ ਲਗਾਏ ਗਏ ਨੇ, ਜਿਨ੍ਹਾਂ ਦੇ ਉੱਪਰ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਪੀਸੀ ਐਮਐਸ ਐਸੋਸੀਏਸ਼ਨ Punjab ਵੱਲੋਂ ਜਿਹੜੀ ਹੈ ਇੱਕ ਹੜਤਾਲ ਜਿਹੜੀ ਕੀਤੀ ਗਈ ਹੈ, ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ, ਜਿੱਥੇ ਸਰਕਾਰੀ ਹਸਪਤਾਲ ਬਚਾਓ ਜਾਂ ਫਿਰ ਪੁਰਾਣੇ ਲੋਕ ਵਿਰੋਧੀ ਫੈਸਲੇ ਵਾਪਸ ਕਰੋ, ਸਿਹਤ ਕਰਮਚਾਰੀਆਂ ਨੂੰ ਸੁਰੱਖਿਅਤ ਮਾਹੌਲ ਦਿਓ, ਸਿਹਤ ਵਿਭਾਗ ਦੀਆਂ ਪੱਕੀਆਂ ਭਰਤੀਆਂ ਕਰੋ, ਸਰਕਾਰੀ ਡਾਕਟਰਾਂ ਦੀਆਂ ਤਰੱਕੀਆਂ ਬਹਾਲ ਕਰੋ। ਅਸੀਂ ਕਹਿ ਸਕਦੇ ਹਾਂ ਕਿ ਕਈ ਮੰਗਾਂ ਨੂੰ ਲੈ ਕੇ ਜਿਹੜੇ ਨੇ ਅੱਜ ਜਿਹੜੇ ਡਾਕਟਰ ਨੇ ਹੜਤਾਲ ਤੇ ਰਹਿਣਗੇ। ਸਿਰਫ ਅੱਜ ਹੀ ਨਹੀਂ, ਤਿੰਨ ਦਿਨਾਂ ਵਾਸਤੇ ਇਹ ਹੜਤਾਲ ਕੀਤੀ ਗਈ ਹੈ। ਬੇਸ਼ੱਕ ਬੀਤੇ ਦਿਨ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਇੱਕ ਅਪੀਲ ਵੀ ਜਿਹੜੀ ਹੈ ਡਾਕਟਰਾਂ ਨੂੰ ਕੀਤੀ ਗਈ ਸੀ ਕਿ ਭਰਤੀਆਂ ਜਿਹੜੀਆਂ ਨੇ ਉਸਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਬਾਕੀ ਜਿਹੜੀਆਂ ਮੰਗਾਂ ਨੇ ਉਹ ਜਲਦ ਪੂਰੀਆਂ ਕੀਤੀਆਂ ਜਾਣਗੀਆਂ ਜਾਂ ਫਿਰ ਮੁੱਖ ਮੰਤਰੀ Punjab ਦੇ ਧਿਆਨ ਵਿੱਚ ਲਿਆਂਦਾ ਜਾਵੇਗਾ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਪਰਚੀਆਂ ਜਿਹੜੀਆਂ ਕੱਟੀਆਂ ਨਹੀਂ ਜਾ ਰਹੀਆਂ, ਕਿਉਂਕਿ ਗਿਆਰਾਂ ਵਜੇ ਡਾਕਟਰ ਬੈਠਣਗੇ। ਬੇਸ਼ੱਕ ਮਰੀਜ਼ਾਂ ਦੀ ਲਾਈਨ ਜਿਹੜੀ ਹੈ ਲੰਬੀ ਲੱਗ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮਰੀਜ਼ ਜਿਹੜੇ ਨੇ ਪਹੁੰਚ ਰਹੇ ਨੇ ਇੱਥੇ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਜਾਂ ਫਿਰ ਕਈ ਜਿਹੜੇ ਮਰੀਜ਼ ਨੇ ਵਾਪਸ ਮੁੜਦੇ ਹੋਏ ਵੀ ਨਜ਼ਰ ਆ ਰਹੇ ਨੇ। ਅਸੀਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਸੀ ਦਵਾਈ ਲੈਣ ਲਈ, ਜੋ ਦੂਰ ਦਰਾਡੇ ਤੋਂ ਆਉਂਦੇ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ, ਉਹ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਉਹਨਾਂ ਵੱਲੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਡਾਕਟਰ ਨੂੰ ਮਿਲਣਾ ਸੀ ਜਾਂ ਕਿੰਨੀ ਕੁ ਜਿਹੜੀ ਦਿੱਕਤ ਆ ਰਹੀ ਹੈ। ਸਰ, ਕੀ ਤੁਹਾਨੂੰ ਇਸ ਗੱਲ ਦੀ ਜਾਣਕਾਰੀ ਸੀਗੀ ਕਿ ਅੱਜ ਜਿਹੜਾ ਹਸਪੀਟਲ ਦੇ ਵਿੱਚ ਜਿਹੜੀ ਹੈ ਹੜਤਾਲ ਹੈ?
ਨਹੀਂ ਜੀ, ਬਿਲਕੁਲ ਨਹੀਂ।
ਬਿਲਕੁਲ ਜਾਣਕਾਰੀ ਨਹੀਂ ਸੀ। ਕਿੰਨੇ ਵਜੇ ਪਹੁੰਚੇ ਇੱਥੇ ਜੀ?
ਅਸੀਂ ਤਕਰੀਬਨ ਸਵਾ ਅੱਠ ਸਵਾ ਅੱਠ ਵਜੇ ਪਹੁੰਚੇ।
ਸਵਾ ਅੱਠ ਵਜੇ ਆ ਗਏ। ਤੇ ਹੁਣ ਕਿੰਨਾ ਟਾਈਮ ਕਹਿੰਦੇ ਹੋਰ ਲੱਗ ਸਕਦਾ?
ਹਾਂਜੀ, ਹੁਣ ਗਿਆਰਾਂ ਵਜੇ ਕਹਿੰਦੇ ਜੀ।
ਗਿਆਰਾਂ ਵਜੇ ਕਹਿੰਦੇ ਆ। ਲੱਗਦਾ ਕਿ ਵੱਡੀ ਦਿੱਕਤ ਪਰੇਸ਼ਾਨੀ ਜਿਹੜੀ ਉਹਦਾ ਸਾਹਮਣਾ ਕਰਨਾ ਪਵੇਗਾ?
ਤੇ ਲੱਗਦਾ ਹੀ ਪਿਆ ਜੀ।
ਜੀ ਬਿਲਕੁਲ। ਕਿਤੇ ਨਾ ਕਿਤੇ ਕਿਹੜੀ ਦਵਾਈ ਲੈਣੀ ਸੀ ਸਰ? ਕਿਹਨੂੰ ਦਵਾਉਣੀ?
ਅਸੀਂ ਅਸੀਂ ਭੇਜ ਦੇ ਬੱਚੇ ਨੂੰ ਲਾਉਣੀ, ਲੜਕੇ ਨੂੰ।
ਲੜਕੇ ਨੂੰ ਦਵਾਉਣੀ ਹੈ।
ਹਾਂਜੀ।
ਜੀ ਬਿਲਕੁਲ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਹੋਰ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ। ਸਰ, ਕਿੰਨੇ ਵਜੇ ਆਏ ਸੀ, ਕਿੰਨੀ ਕੁ ਦੂਰੋਂ ਆਏ ਸੀ?
ਮੈਂ ਆਏ ਭਾਮੀਆਂ ਪਿੰਡ ਤੋਂ ਆਇਆ, ਤਾਜਪੁਰ ਰੋਡ ਤੋਂ।
ਅੱਛਾ ਜੀ, ਕਾਫੀ ਦੂਰੋਂ ਆਏ।
ਹਾਂਜੀ ਹਾਂਜੀ।
ਲੱਗਦਾ ਕਿ ਕਿੰਨੇ ਵਜੇ ਪਹੁੰਚ ਗਏ ਸੀ, ਹੁਣ ਕਿੰਨਾ ਸਮਾਂ?
ਮੈਂ ਪਹੁੰਚ ਗਿਆ ਜੀ ਅੱਠ ਅੱਠ ਸਵਾ ਅੱਠ ਵਜੇ ਪਹੁੰਚ ਗਏ ਬਈ।
ਸਵਾ ਅੱਠ ਵਜੇ ਪਹੁੰਚ ਗਏ। ਹੁਣ ਕਿੰਨੇ ਵਜੇ ਤੱਕ ਕਹਿੰਦੇ ਇੰਤਜ਼ਾਰ ਕਰਨਾ ਪਵੇਗਾ?
ਹੁਣ ਗਿਆਰਾਂ ਵਜੇ ਤੱਕ ਕਹਿੰਦੇ ਜੀ, ਬਾਕੀ ਜੇ ਕੋਈ ਪਤਾ ਨਹੀਂ।
ਤੁਹਾਨੂੰ ਪਤਾ ਨਹੀਂ ਸੀ ਇਸ ਦੇ ਬਾਰੇ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ, ਇਹ ਤਾਂ ਇੱਥੇ ਆ ਕੇ ਪਤਾ ਲੱਗਾ, ਪੋਸਟਰ ਲੱਗ ਰਿਹਾ ਸੀਗਾ ਜੀ।
ਅੱਛਾ ਜੀ, ਪਰਚੀ ਕੱਟੀ ਗਈ ਹੁਣ?
ਹਾਂਜੀ। ਨਹੀਂ ਜੀ, ਅਜੇ ਕੁਛ ਨਹੀਂ ਕੱਟਿਆ ਹੈਗਾ, ਇਹ ਗਿਆਰਾਂ ਵਜੇ ਤੋਂ ਬਾਅਦ ਕਹਿੰਦੇ ਆ।
ਹਜੇ ਪਰਚੀ ਵੀ ਨਹੀਂ ਕੱਟੀ ਗਈ? ਅੱਛਾ ਜੀ,
ਉਹ ਵੀ ਕੱਟੀ ਉਹ ਕਿ ਨਹੀਂ ਕੱਟੀ, ਉਹ ਪੱਕਾ ਨਹੀਂ ਪਤਾ ਜੀ।
ਪੱਕਾ ਨਹੀਂ ਪਤਾ। ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਜਿਹੜੀਆਂ ਲਾਈਨਾਂ ਲੱਗ ਰਹੀਆਂ ਨੇ, ਵੱਡੀ ਗਿਣਤੀ 'ਚ ਲੋਕ ਆ ਰਹੇ ਨੇ, ਬੇਸ਼ੱਕ ਮਹਿਲਾਵਾਂ ਹੋਣ, ਬਜ਼ੁਰਗ ਹੋਣ ਜਾਂ ਫਿਰ ਹੋਰ ਲੋਕ ਹੋਣ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ।
ਜੀ
ਮੈਮ, ਤਾਂ ਕੀ ਪ੍ਰੋਬਲਮ ਆ ਰਹੀ ਹੈ ਜੀ? ਕਿੰਨੇ ਵਜੇ ਕੀ ਇਲਾਜ ਕਰਵਾਉਣ ਵਾਸਤੇ ਪਹੁੰਚੇ ਸੀ? ਕੋਈ ਪਰਚੀ ਕੱਟੀ ਗਈ ਕਿ ਨਹੀਂ ਕੱਟੀ ਗਈ?
नहीं कटा।
नहीं कटे पर्ची।
अच्छा, किस चीज की बीमारी की मेडिसिन ले रहे हैं?
पेट में दर्द।
पेट में दर्द है।
अच्छा, कहाँ से आए हैं, कितनी दूर से आए हैं?
वो शिवपुरी से आया।
शिवपुरी से।
जयपुर से आए हैं।
हाँ।
ਜੀ ਬਿਲਕੁਲ, ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਮਹਿਲਾਵਾਂ ਵੀ ਪਹੁੰਚ ਰਹੀਆਂ ਨੇ, ਪਰਚੀਆਂ ਵੀ ਨਹੀਂ ਕੱਟੀਆਂ ਜਾ ਰਹੀਆਂ।
ਜੀ
ਅਸੀਂ ਕਹਿ ਸਕਦੇ ਹਾਂ ਕਿ ਵੱਡੀਆਂ ਲਾਈਨਾਂ ਜਿਹੜੀਆਂ ਨੇ, ਲੰਬੀਆਂ ਕਤਾਰਾਂ, ਇਹ ਤਾਂ ਬਹੁਤ ਘੱਟ ਮਰੀਜ਼ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਲੋਕ ਤੁਸੀਂ ਦੇਖ ਸਕਦੇ ਹੋ ਕਿ ਵਾਪਸ ਜਾਂਦੇ ਵੀ ਨਜ਼ਰ ਆਉਂਦੇ ਨੇ, ਜਿਨ੍ਹਾਂ ਨੂੰ ਲੱਗਦਾ ਕਿ ਗਿਆਰਾਂ ਵਜੇ ਲੇਟ ਹੋ ਜਾਣਗੇ, ਆਪਣੇ ਕੰਮਕਾਰ ਤੇ ਜਾਣਾ ਹੈ, ਕਿਤੇ ਨਾ ਕਿਤੇ ਵਾਪਸ ਜਾਂਦੇ ਵੀ ਨਜ਼ਰ ਆਉਂਦੇ ਨੇ।
ਜੀ
ਅਸੀਂ ਕਹਿ ਸਕਦੇ ਹਾਂ ਕਿ ਇਹ ਅੱਜ ਦੀ ਦਿੱਕਤ ਨਹੀਂ ਹੈ, ਤਿੰਨ ਦਿਨ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜ਼ਰੂਰ ਰਹਿਣਗੀਆਂ, ਕਿਉਂਕਿ ਜੇਕਰ ਹੜਤਾਲ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਡਾਕਟਰਾਂ
ਜੀ ਰਾਜਵਿੰਦਰ ਰਾਜਵਿੰਦਰ ਤੁਸੀਂ ਇੱਕ ਵਾਰੀ ਕੈਮਰਾ ਉੱਥੇ ਫੋਕਸ ਕਰੋ ਜਿੱਥੇ ਮੰਗਾਂ ਲਿਖੀਆਂ ਹੋਈਆਂ ਨੇ, ਡਾਕਟਰ ਕੀ ਚਾਹੁੰਦੇ ਨੇ। ਤੇ ਵਾਪਸ ਅਸੀਂ ਆਸ਼ੂ ਦਾ ਰੁਖ ਕਰਦੇ ਹਾਂ। ਆਸ਼ੂ, no A C P, no work, no security, no work, ਸਿੱਧੇ ਤੌਰ ਤੇ ਡਾਕਟਰਾਂ ਦਾ ਕਹਿਣਾ ਹੈ। ਤੇ ਅਸੀਂ ਮੋਹਾਲੀ ਵਿੱਚ ਵੀ ਵੇਖ ਪਾ ਰਹੇ ਹਾਂ ਕਿ ਲੰਮੀਆਂ ਕਤਾਰਾਂ ਇੱਥੇ ਮਰੀਜ਼ਾਂ ਦੀਆਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ, ਇਹਨਾਂ ਦਾ ਕੀ ਕਹਿਣਾ ਹੈ, ਕਿੰਨੀ ਦੇਰ ਤੱਕ ਇਹ ਇੰਤਜ਼ਾਰ ਕਰਨਗੇ ਤੇ ਡਾਕਟਰਾਂ ਦੀਆਂ ਮੰਗਾਂ ਬਾਰੇ ਵੀ ਥੋੜਾ ਜਿਹਾ ਇਹਨਾਂ ਨੂੰ ਦੱਸੋ, ਇਹ ਹੜਤਾਲ ਨੂੰ ਕਿਵੇਂ ਵੇਖਦੇ ਨੇ?
ਆ ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਾਕਟਰ ਹੈਗੇ ਨੌਂ ਤੋਂ ਲੈ ਕੇ ਗਿਆਰਾਂ, ਕਿਉਂਕਿ ਅਲੱਗ-ਅਲੱਗ ਫੇਜ਼ ਦੇ ਵਿੱਚ ਹੜਤਾਲ ਕਰ ਰਹੇ ਆ। ਏਸੀਪੀ ਨੂੰ ਲੈ ਕੇ ਜੋ ਅਸ਼ੋਰੈਂਸ ਇਹਨਾਂ ਨੂੰ ਆਪਾਂ ਕੀ ਕਰੀਅਰ ਪ੍ਰੋਗਰਾਮ ਸੀਗਾ, ਜਿਸ ਦੇ ਵਿੱਚ ਇਹਨਾਂ ਦਾ ਚਾਰ ਸਾਲ ਬਾਅਦ, ਨੌਂ ਸਾਲ ਬਾਅਦ ਤੇ ਚੌਦਾਂ ਸਾਲ ਬਾਅਦ ਤਨਖਾਹ ਦੇ ਵਿੱਚ ਵਾਧਾ ਹੁੰਦਾ ਸੀ, ਉਸ ਚੀਜ਼ ਨੂੰ ਲੈ ਕੇ ਇਹ ਹੜਤਾਲ ਤੇ ਗਏ। Punjab ਭਰ ਦੇ ਡਾਕਟਰ ਹੜਤਾਲ ਤੇ, ਨਾਲ ਦੀ ਨਾਲ ਡਾਕਟਰ ਦੀ ਰਿਕਰੂਟਮੈਂਟ ਰਿਕਰੂਟਮੈਂਟ ਜਿਹੜੇ ਭਰਤੀ ਕਰਨੀ ਹੈ, ਕਿਉਂਕਿ ਕਹਿੰਦੇ ਡਾਕਟਰਾਂ ਤੇ ਬੋਝ ਵੱਧ ਰਿਹਾ ਹੈਗਾ, ਇਸ ਕਰਕੇ ਉਹ ਜਿਹੜੇ ਡਾਕਟਰਾਂ ਦੀ ਭਰਤੀ ਕੀਤੀ ਜਾਵੇ। ਤਾਂ ਫੇਸਿਸ ਦੇ ਵਿੱਚ ਹਾਲਾਂਕਿ ਪਹਿਲਾਂ ਮੁਕੰਮਲ ਤੌਰ ਤੇ ਹੜਤਾਲ ਦਾ ਐਲਾਨ ਕੀਤਾ, ਪਰ Punjab ਸਰਕਾਰ ਦੇ ਨਾਲ ਨੈਗੋਸ਼ੀਏਸ਼ਨ ਹੁੰਦੀ ਹੈ, ਉਸ ਦੇ ਵਿੱਚ ਕਿਹਾ ਗਿਆ ਕਿ ਤੁਸੀਂ ਘੱਟ ਕਰੋ ਹੜਤਾਲ, ਤੇ ਇਹਨਾਂ ਨੇ ਕਿਹਾ ਕਿ ਇਸੇ ਦੌਰਾਨ ਮੀਟਿੰਗ ਕਰੋ ਤੇ ਨਾਲ ਦੀ ਨਾਲ ਅਸੀਂ ਹੜਤਾਲ 'ਚ ਵੀ ਕੁਝ ਆਪਾਂ ਕਹੀਏ ਕਿ ਰਾਹਤ ਦਵਾਂਗੇ। ਤਾਂ ਕਈ ਸੇਵਾਵਾਂ ਜਿਹੜੀਆਂ, ਸਭ ਤੋਂ ਪਹਿਲਾਂ ਸੇਵਾਵਾਂ ਦੱਸਦਾ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਹੈਗੀਆਂ, ਤਾਂ ਕੋਈ ਜਿਹੜੀ ਮੈਡੀਕਲ ਐਗਜ਼ਾਮੀਨੇਸ਼ਨ ਨਹੀਂ ਹੋਊਗੀ, ਸਿਰਫ ਆਪਾਂ ਕੀ ਕਿ ਐਮਰਜੈਂਸੀ ਸੇਵਾਵਾਂ, ਜੇਕਰ ਕਿਸੇ ਦਾ ਹਾਦਸਾ ਹੁੰਦਾ ਉਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਪੱਟੀ ਦੀ ਲੋੜ ਹੈ ਤਾਂ ਉਸ ਨੂੰ ਪੱਟੀ ਕੀਤੀ ਜਾਊਗੀ। ਡਰਾਈਵਿੰਗ ਲਾਇਸੈਂਸ ਜੇਕਰ ਉਸ ਦਾ ਮੈਡੀਕਲ ਐਗਜ਼ਾਮੀਨੇਸ਼ਨ ਆ ਉਹ ਵੀ ਨਹੀਂ ਕੀਤਾ ਜਾਊਗਾ, ਜਿਹੜਾ ਅਸਲੇ ਦਾ ਲਾਇਸੈਂਸ ਬਣਨਾ ਉਹ ਵੀ ਨਹੀਂ ਬਣੂਗਾ, ਜਨਰਲ ਮੈਡੀਸਨ ਮੈਡੀਕਲ ਐਗਜ਼ਾਮੀਨੇਸ਼ਨ ਉਹ ਵੀ ਨਹੀਂ ਹੋਊਗਾ। ਆਪਾਂ ਕੀ ਕੀ ਅਲੱਗ-ਅਲੱਗ ਥਾਵਾਂ ਤੇ ਕਿਸੇ ਨੇ ਨੌਕਰੀ ਲੱਗਣਾ, ਕਿਤੇ ਜਾਣਾ ਹੈਗਾ, ਉਸ ਨੂੰ ਮੈਡੀਕਲ ਚਾਹੀਦਾ ਹੁੰਦਾ, ਤਾਂ ਉਹ ਵੀ ਹਸਪਤਾਲਾਂ ਦੇ ਵਿੱਚ ਅੱਜ ਨਹੀਂ ਬਣੂਗਾ। ਭਰਤੀ ਦੇ ਰਿਲੇਟਡ ਨੋ ਵਰਕ ਹੋਊਗਾ, ਨੋ ਯੂਆਈਡੀਡੀ ਵਰਕ ਆ। ਸਭ ਤੋਂ ਵੱਡੀ ਗੱਲ ਹੈ ਜੋ ਪ੍ਰੈਸ ਨੋਟ ਇਹਨਾਂ ਨੇ ਜਾਰੀ ਕੀਤਾ, no V I P, no V I P duties, no dope test, ਕਿਸੇ ਕਿਸਮ ਦੀ ਰਿਪੋਰਟਿੰਗ ਨਹੀਂ ਹੋਊਗੀ, ਸਿਰਫ ਡੇਂਗੂ ਦੇ ਟੈਸਟ ਦੀ ਰਿਪੋਰਟਿੰਗ ਕੀਤੀ ਜਾਊਗੀ। ਨੋ ਮੀਟਿੰਗਸ, ਕੋਈ ਮੀਟਿੰਗ ਨਹੀਂ ਹੋਊਗੀ, ਕੋਈ ਇਨਕੁਆਇਰੀ ਨਹੀਂ ਹੋਊਗੀ, ਕੋਈ ਕਾਇਆਕਲਪ ਅਸੈਸਮੈਂਟ ਹੈ ਜਿਹੜੀ ਉਹ ਨਹੀਂ ਹੋਊਗੀ। ਜਿਹੜੀ ਆ ਸੇਵਾਵਾਂ ਚੱਲਣਗੀਆਂ ਉਹ ਐਮਰਜੈਂਸੀ ਸੇਵਾਵਾਂ, ਪੋਸਟਮਾਰਟਮ ਹੋਊਗਾ, medical medicological examination, court evidence, ਕਿਉਂਕਿ ਕੋਰਟ ਦੇ ਵਿੱਚ ਐਵੀਡੈਂਸ ਪੇਸ਼ ਕਰਨੇ ਹੁੰਦੇ, ਸਿਰਫ ਉਹ ਚੱਲਣਗੇ, ਬਾਕੀ ਸਭ ਬੰਦ ਹੈਗਾ। ਹੁਣ ਗੱਲਬਾਤ ਕਰ ਲਾਂਗੇ ਕਿ ਕਿਉਂਕਿ ਸਵੇਰ ਤੋਂ ਹੀ ਜਿਹੜੇ ਲਾਈਨਾਂ ਦੇ ਵਿੱਚ ਖੜੇ ਆ। ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਭਾਜੀ।
ਕਦੋਂ ਤੋਂ ਲਾਈਨ ਤੇ ਖੜੇ ਹੋ ਤੁਸੀਂ?
ਸਵੇਰ ਤੋਂ ਖੜੇ ਭਾਜੀ।
ਕੀ ਚੈੱਕਅਪ ਕਾਹਦਾ ਕਰਵਾਉਣਾ ਆਏ ਸੀਗੇ?
ਪੇ ਪੇਨ ਹੋ ਰਹੀ ਹੈ, ਬੈਕ ਪੇਨ ਹੋ ਰਹੀ ਹੈ।
ਬੈਕ ਪੇਨ ਹੋ ਰਹੀ ਹੈ ਤੇ ਹੁਣ ਓਪੀਡੀ ਸੇਵਾਵਾਂ ਬੰਦ ਹੈਗੀ ਹੈ, ਕੀ ਸਮਝਦੇ ਇਸ ਚੀਜ਼ ਨੂੰ, ਕੀ ਇਸ ਤਰ੍ਹਾਂ ਬੰਦ ਹੋਣੀਆਂ ਚਾਹੀਦੀਆਂ?
ਨਹੀਂ ਭਾਜੀ, ਬਹੁਤ ਪਰੇਸ਼ਾਨੀ ਹੋ ਰਹੀ ਹੈ।
ਹਾਂਜੀ,
हड़ताल कितने बजे तक?
ਕੀ ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਹੋ ਰਹੀ ਭਾਜੀ। ਹਾਂਜੀ, ਸਵੇਰ
ਗਿਆਰਾਂ ਵਜੇ ਤੱਕ ਹੈ ਹੜਤਾਲ ਅੱਜ।
डॉक्टर साहब कितने बजे तक रहेंगे?
ਸਵੇਰ ਦੀ ਦਰਦ ਹੋ ਰਹੀ ਹੈ ਭਾਜੀ, ਬਹੁਤ ਔਖਾ ਖੜਾ ਹੋਇਆ।
ਐਮਰਜੈਂਸੀ ਦੇਖ ਗਏ ਸੀ ਤੁਸੀਂ?
ਹਾਂਜੀ, ਗਏ ਸੀ, ਉਹਨੇ ਕਿਹਾ ਵੀ ਬਾਹਰ ਜਾਓ, ਉੱਧਰ ਹੀ ਲਾਈਨ 'ਚ ਜਾ ਕੇ ਦਿਖਾਓ ਭਾਜੀ, ਓ ਪੀ ਡੀ ਦੇ ਵਿੱਚ ਪਰਚੀ ਕਟਵਾਓ ਪਹਿਲਾਂ। ਬਹੁਤ ਹਾਂਜੀ, ਬਹੁਤ ਸਮੱਸਿਆ ਭਾਜੀ।
ਇਹ ਸਮੱਸਿਆ ਹੈ ਨਾ? ਬਹੁਤ ਸਮੱਸਿਆ ਆ ਰਹੀ। ਤੁਸੀਂ ਕਦੋਂ ਖੜੇ ਹੋ ਜੀ?
दवाई लेनी है जी।
ਦਵਾਈ ਲੈਣ ਆਏ ਹੋ?
हाँ जी।
ਕਬ ਸੇ ਖੜੇ ਹੋ?
लगभग आधा घंटा हो चुका।
ਤੇ ਫਿਰ ਅੱਜ ਤਾਂ ਹੜਤਾਲ ਦੇ ਡਾਕਟਰ, ਕਾਹਦੀ ਦਵਾਈ ਕਾਹਦੀ ਲੈਣੀ ਤੁਸੀਂ?
पेट में खराबी है। हाँ जी।
ਤੁਸੀਂ ਕਦੋਂ ਦੇ ਖੜੇ ਹੋ ਜੀ?
मैं तो सर आठ बजे से खड़ा हूँ यहाँ पे सर। पर्ची का पता ही नहीं, बताया ही नहीं किसी ने, पर्ची कटेगी कि नहीं कटेगी, क्या बात है।
ਬਿਲਕੁਲ ਇਨਫੋਰਮੇਸ਼ਨ ਇੱਥੇ ਮਰੀਜ਼ਾਂ ਨੂੰ ਨਹੀਂ ਨਜ਼ਰ ਆਈ। ਆਸ਼ੂ, ਤਸਵੀਰਾਂ ਵਿਖਾਉਂਦੇ ਰਹੋ। ਵਾਪਸ ਰਾਜਵਿੰਦਰ ਦਾ ਰੁਖ ਕਰਾਂਗੇ। ਰਾਜਵਿੰਦਰ, ਲਗਾਤਾਰ ਇੱਥੇ ਡਾਕਟਰਾਂ ਦੀਆਂ ਮੰਗਾਂ ਵੀ ਅਸੀਂ ਦੱਸ ਰਹੇ ਹਾਂ ਸਾਡੇ ਦਰਸ਼ਕਾਂ ਨੂੰ, ਤੇ ਉੱਥੇ ਹੀ ਜਿਹੜੇ ਮਰੀਜ਼ ਹੈ ਉਹ ਵੀ ਕਹਿ ਰਹੇ ਨੇ ਕਿ ਡਾਕਟਰਾਂ ਦੀਆਂ ਮੰਗਾਂ ਨੂੰ ਵੀ ਮੰਨਣਾ ਚਾਹੀਦਾ, ਪਰ ਇਸ ਤਰੀਕੇ ਹੜਤਾਲ ਤੇ ਨਹੀਂ ਜਾਣਾ ਚਾਹੀਦਾ ਕਿਉਂਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਹੈ। ਰਾਜਵਿੰਦਰ, ਤੁਸੀਂ ਗੱਲਬਾਤ ਕਰੋ ਜ਼ਰਾ ਮਰੀਜ਼ਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ ਤੇ ਉੱਥੇ ਹੀ ਕੀ ਡਾਕਟਰ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ?
ਜੀ ਬਿਲਕੁਲ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਪਰਚੀ ਕਟਾਉਣ ਵਾਲੇ ਲੋਕ ਜਿਹੜੇ ਨੇ ਜ਼ਰੂਰ ਪਹੁੰਚ ਰਹੇ ਨੇ, ਲੋਕ ਇੱਥੇ ਪਹੁੰਚ ਰਹੇ ਨੇ, ਪਰ ਉਹਨਾਂ ਦੀ ਜਿਹੜੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ, ਕਿਉਂਕਿ ਕਿਹਾ ਜਾ ਰਿਹਾ ਕਿ ਗਿਆਰਾਂ ਵਜੇ ਤੱਕ ਜਿਹੜੀ ਹੜਤਾਲ ਹੈ। ਸਰ, ਕਿਹੜੇ ਕੰਮ ਵਾਸਤੇ ਆਏ ਸੀ, ਕੀ ਕਾਰਨ?
ਮੈਂ ਤਾਂ ਯਾਰ ਗਦੀ ਗੇਟ ਪਾ ਲਿਆ ਇੱਥੇ ਇਹਨਾਂ ਨੇ। ਮੈਂ ਨਾ ਸੰਡੀ ਹੈਂਡੀਕੈਪ ਦਾ ਸਰਟੀਫਿਕੇਟ ਬਣਾਉਣਾ ਸੀ, ਮੇਰਾ ਅੱਜ ਅੱਠਵਾਂ ਗੇਟ ਆ।
ਅੱਛਾ ਜੀ।
ਮੈਨੂੰ ਕਦੇ ਉੱਪਰ ਭੇਜ ਦਿੰਦੇ ਆ, ਕਦੇ ਥੱਲੇ ਭੇਜ ਦਿੰਦੇ ਆ। ਆ ਆ ਕਹਿੰਦਾ ਕੱਲ ਮੈਂ ਇੱਥੇ ਆ ਕੇ ਗਿਆ ਵਾਂ ਤੇ ਲਗਾਤਾਰ ਆ ਰਹੇ ਆ।
ਹਾਂਜੀ, ਅੱਛਾ ਜੀ।
ਮੈਨੂੰ ਕਹਿੰਦੇ ਵੀ ਉੱਪਰ ਆ ਜੀ, ਆ ਲਿਖਿਆ ਸਰਵਰ ਰੂਮ, ਉੱਪਰੋਂ ਮੈਨੂੰ ਥੱਲੇ ਭੇਜਤਾ।
ਅੱਛਾ ਜੀ।
ਮੈਂ ਤਾਂ ਕੋਈ ਸਮਝ ਨਹੀਂ ਆਉਂਦੀ ਯਾਰ, ਮੈਂ ਜ- ਹਰੇਕ ਜਗ੍ਹਾ ਤੇ ਜਾ ਆਇਆ।
ਹਰੇਕ ਜਗ੍ਹਾ ਤੇ ਜਾਏ।
ਹਾਂ, ਅੱਜ ਉੱਥੇ ਹੈ ਹੀ ਨਹੀਂ ਕਿ ਲੱਗ ਰਿਹਾ, ਉਹ ਮੁੰਡਾ ਚਲਿਆ ਗਿਆ ਵਾ, ਇੱਥੇ ਲਿਖਤਾ।
ਅੱਜ ਕੀ ਕਹਿ ਰਹੇ ਨੇ, ਹੁਣ ਕੀ ਕਹਿ ਰਹੇ ਨੇ?
ਹੁਣ ਮੈਨੂੰ ਕਹਿੰਦੇ ਵੀ ਤੂੰ ਬੁੱਧਵਾਰ ਆਈ।
ਜੀ ਬਿਲਕੁਲ, ਕਿਤੇ ਨਾ ਕਿਤੇ ਲੋਕ ਜਿਹੜੇ ਨੇ ਖੱਜਲ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਡਾਕਟਰ ਜਿਹੜੇ ਨੇ, ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਨੇ, ਕਿੱਦਾਂ ਦੇਖਦੇ ਹੋ ਕਿ ਡਾਕਟਰਾਂ ਦੀ ਹੜਤਾਲ ਜਿਹੜੀ ਹੈ, ਪਰ ਕਿਤੇ ਨਾ ਕਿਤੇ ਆਪਣੀ ਸੁਰੱਖਿਆ ਨੂੰ ਲੈ ਕੇ?
ਹੋਰ ਯਾਰ ਮੈਂ ਤਾਂ ਬਹੁਤ ਉਹ ਸਰ ਮੈਂ ਤਾਂ ਹੈਂਡੀਕੈਪਟ ਦਾ ਸਰਟੀਫਿਕੇਟ ਬਣਾਉਣ ਆਇਆ ਸੀ, ਮੈਨੂੰ ਤਾਂ ਤਿੰਨ ਮਹੀਨੇ ਹੋ ਗਏ ਗੇੜੇ ਮਾਰਦੇ ਨੂੰ। ਹਾਂ।
ਰਾਜਵਿੰਦਰ, ਤੁਸੀਂ ਗੱਲਬਾਤ ਜਾਰੀ ਰੱਖੋ, ਡਾਕਟਰਾਂ ਨਾਲ ਇਸ ਸਮੇਂ ਮੌਜੂਦ ਹੈ ਆਸ਼ੂ। ਆਸ਼ੂ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਪੀਸੀਐਮਐਸ ਐਸੋਸੀਏਸ਼ਨ ਦੇ ਜੋ ਡਾਕਟਰ ਨੇ ਉਹਨਾਂ ਦਾ ਕੀ ਕਹਿਣਾ ਹੈ?
ਤਾਂ ਲੈਬ
ਹਾਂ ਬਿਲਕੁਲ, ਡਾਕਟਰ ਵਿਜੇ ਮੇਰੇ ਨਾਲ ਮੌਜੂਦ ਹੈਗੇ ਆ, ਕਿਉਂਕਿ ਐਸਐਮਓ ਹੈਗੇ ਆ। ਡਾਕਟਰ ਸਾਹਿਬ, ਤਾਂ ਕਿਸ ਹਿਸਾਬ ਦੇ ਨਾਲ ਹੜਤਾਲ ਹੈ, ਕਿਹੜੀਆਂ ਕਿਹੜੀਆਂ ਸੇਵਾਵਾਂ, ਕਿਉਂਕਿ ਲੋਕ ਵੀ ਪਰੇਸ਼ਾਨ ਹੈ, ਸਵੇਰ ਤੋਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ।
ਅ, ਦੇਖੋ ਜੀ, ਇਹ ਸਾਡੀ ਸ- ਜਿਹੜੀਆਂ ਮੰਗਾਂ ਨੇ, ਉਹ ਅਸੀਂ ਬਹੁਤ ਪਹਿਲਾਂ ਤੋਂ ਹੀ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਲਗਾਤਾਰ ਦੱਸਦੇ ਆ ਰਹੇ ਹਾਂ ਕਿ ਸਾਡੀਆਂ ਇਹ ਡਿਮਾਂਡਸ ਨੇ ਜਿਹੜੀ ਸਰਕਾਰ ਨੂੰ ਪ੍ਰਾਇਓਰਟੀ ਤੇ ਪੂਰੀ ਕਰਨੀ ਚਾਹੀਦੀਆਂ। ਤੇ ਰਹੀ ਗੱਲ ਲੋਕਾਂ ਨੂੰ, ਅਸੀਂ ਇਹ ਪਿਛਲੇ ਦੋ ਹਫ਼ਤਿਆਂ ਤੋਂ ਡੇਲੀ ਇਨਫੋਰਮ ਕਰਦੇ ਆ ਰਹੇ ਹਾਂ ਕਿ doctors ਨੌਂ ਤਰੀਕ ਤੋਂ strike ਤੇ ਜਾਣਗੇ, ਬਟ ਸਰਕਾਰ ਨਾਲ ਸਾਡੀਆਂ ਇਸ ਦੇ ਰਿਗਾਰਡਿੰਗ ਮੀਟਿੰਗਸ ਹੋ ਰਹੀਆਂ ਨੇ। ਮੰਗਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗੀ ਹੈ, security for the health care workers ਤੇ ਜਿਹੜੀਆਂ ਸਾਡੀਆਂ ਤਰੱਕੀਆਂ ਨੇ ਏਸੀਪੀਸ, ਉਹਨਾਂ ਨੂੰ ਬਹਾਲ ਕੀਤਾ ਜਾਵੇ।
ਏਸੀਪੀ ਕਿਸ ਤਰ੍ਹਾਂ ਤੁਹਾਨੂੰ ਪ੍ਰਭਾਵਿਤ ਕਰਦੀ, ਕੀ ਨੁਕਸਾਨ ਹੈ? ਕਿਉਂਕਿ ਆਮ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ ਕਿ ਏਸੀਪੀ ਹੈ ਕੀ, ਕਿਸੇ ਨੂੰ ਨਹੀਂ ਸਮਝ ਆਊਗਾ ਕਿ ਕਿਉਂ ਏਸੀਪੀ ਨੂੰ ਲੈ ਕੇ ਹੜਤਾਲ ਤੇ ਹੈ। ਚੰਗੀ ਕਹਿੰਦੇ ਡਾਕਟਰਾਂ ਦੀ ਤਨਖਾਹ ਹੁੰਦੀ, ਫਿਰ ਏਸੀਪੀ ਕੀ ਹੈ?
ਅ, ਤਨਖਾਹ ਅਲੱਗ ਚੀਜ਼ ਹੁੰਦੀ ਹੈ, ਏਸੀਪੀ ਹੈਗੀ ਹੈ ਜਿਹੜੀਆਂ ਤਰੱਕੀਆਂ, ਐਨੂਅਲ ਕਰੀਅਰ ਪ੍ਰੋਗਰੈਸ਼ਨ ਜਿਹਨੂੰ ਕਹਿੰਦੇ ਨੇ। ਇਹ ਹਰ ਇੱਕ ਸਟੇਟ ਦੇ ਵਿੱਚ, ਹਰ ਇੱਕ ਸਰਕਾਰੀ ਅਦਾਰੇ ਦੇ ਵਿੱਚ ਹੁੰਦੀ ਹੈ। ਅ, Punjab ਦੇ ਵਿੱਚ ਚਾਰ ਨੌ ਚੌਦਾਂ ਹੈਗੀ ਹੈ, ਕਈ ਸਟੇਟਾਂ ਦੇ ਵਿੱਚ ਚਾਰ ਨੌ ਚੌਦਾਂ ਵੀਹ ਵੀ ਹੁੰਦੀ ਹੈ। ਇਹ ਤਰੱਕੀਆਂ ਇਸ ਟਾਈਪ ਦੀਆਂ ਹੁੰਦੀਆਂ ਨੇ ਜਿਹੜੀ ਸੋਚ ਸਮਝ ਕੇ ਬਣਾਈਆਂ ਗਈਆਂ ਸੀ ਪਬਲਿਕ ਸੈਕਟਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਲਈ, ਅ, ਮੁਲਾਜ਼ਮਾਂ ਲਈ, ਕਿ ਅ, ਮੁਲਾਜ਼ਮ ਪਹਿਲਾਂ ਸਰਵਿਸ ਦੇ ਵਿੱਚ ਆਉਂਦਾ ਹੈ, ਫਿਰ ਉਹਦੇ ਬਾਅਦ ਉਹਦਾ ਫੈਮਿਲੀ ਅੱਗੇ ਵੱਧਦੀ ਹੈ, ਵਿਆਹ ਹੋ ਜਾਂਦਾ ਹੈ। ਟਾਈਮ ਟੂ ਟਾਈਮ ਇਹ ਸਾਰੀ ਚੀਜ਼ਾਂ ਸੋਚ ਕੇ ਬਣਾਈਆਂ ਗਈਆਂ ਸੀ ਕਿ ਉਹਨਾਂ ਦਾ ਖਰਚਾ ਵੱਧਦਾ ਹੈ ਤੇ ਪਬਲਿਕ ਵੈਲਫੇਅਰ ਦੇ ਵਿੱਚ ਰਹਿ ਕੇ ਉਹਨਾਂ ਨੂੰ ਇਹ ਤਰੱਕੀਆਂ ਦੇਣੀਆਂ ਸਰਕਾਰ ਦੀ ਜ਼ਿੰਮੇਵਾਰੀਆਂ ਨੇ। ਤੇ ਸਰਕਾਰ ਦੀ ਇਹ ਜ਼ਿੰਮੇਵਾਰੀਆਂ ਪਹਿਲਾਂ ਚੱਲਦੀਆਂ ਸੀ, ਲੇਕਿਨ ਸਰਕਾਰ ਨੇ ਉਹ ਚਾਰ ਸਾਲ ਪਹਿਲਾਂ ਬਿਨਾਂ ਕਿਸੇ ਨੋਟੀਫਿਕੇਸ਼ਨ ਦੇ, ਬਿਨਾਂ ਕਿਸੇ ਕੈਬਨਿਟ ਦੀ ਮਨਜ਼ੂਰੀ ਤੋਂ।
ਬਿਲਕੁਲ, ਇੱਥੇ ਡਾਕਟਰਾਂ ਦੀਆਂ ਆਪਣੀਆਂ ਮੰਗਾਂ ਨੇ। ਆਸ਼ੂ, ਤੁਸੀਂ ਗੱਲਬਾਤ ਜਾਰੀ ਰੱਖੋ। ਬਹੁਤ ਸ਼ੁਕਰੀਆ Living India News ਨਾਲ ਇਸ ਸਮੇਂ ਜੁੜਨ ਦੇ ਲਈ। ਫਿਲਹਾਲ ਇਸ ਬੁਲੇਟਿਨ 'ਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।